ਹਰ ਸਾਲ ਮਾਰਚ ਵਿੱਚ ਇਕੱਲੀ ਗਰਮੀ ਹੀ ਨਹੀਂ, ਉਸ ਜਸ਼ਨ ਦੀ ਵੀ ਸ਼ੁਰੂਆਤ ਹੁੰਦੀ ਹੈ ਜੋ ਬੱਚੇ ਤੋਂ ਬੁੱਢੇ ਤੱਕ ਸਭ ਇੰਜੋਏ ਕਰਦੇ ਹਨ, ਜਿੱਥੇ ਛੱਕਿਆਂ ਦੀ ਹੀ ਨਹੀਂ, ਪੈਸੇ ਦੀ ਵੀ ਬਾਰਿਸ਼ ਹੁੰਦੀ ਹੈ। ਜੀ ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ IPL ਦੀ, ਇੰਡੀਅਨ ਪ੍ਰੀਮੀਅਰ ਲੀਗ। ਪਰ ਕੀ ਤੁਸੀਂ ਜਾਣਦੇ ਹੋ ਇਹ ਕਿਵੇਂ ਬਣਿਆ ਕਰੋੜਾਂ ਅਰਬਾਂ ਦਾ ਬਿਜ਼ਨਸ? ਕੀ ਹਨ IPL ਦੇ ਵੱਡੇ ਵਿਵਾਦ ਅਤੇ ਇਸ ਸਾਲ ਕਿਹੜੇ ਰਿਕਾਰਡ ਬਣੇ ਹਨ ਜੋ ਕਦੇ ਨਹੀਂ ਟੁੱਟ ਸਕਦੇ? ਚਲੋ ਸ਼ੁਰੂ ਕਰਦੇ ਹਾਂ IPL ਦੇ ਮਹਾਭਾਰਤ ਦੀ ਕਹਾਣੀ। ਹਾਂਜੀ, ਸਤਿ ਸ਼੍ਰੀ ਅਕਾਲ। ਇਹ ਕਹਾਣੀ ਦਾ ਆਗਾਜ਼ ਹੁੰਦਾ ਹੈ ਅੱਜ ਤੋਂ 18 ਸਾਲ ਪਹਿਲਾਂ। IPL ਦਾ ਪਹਿਲਾ ਮੈਚ, ਤਰੀਕ 18 ਅਪ੍ਰੈਲ 2008, KKR versus RCB। Chinnaswamy ਦਾ ਭਰਿਆ ਹੋਇਆ ਸਟੇਡੀਅਮ, ਬ੍ਰੈਂਡਨ ਮੈਕਲਮ ਦੇ ਯਾਦਗਾਰ ਸ਼ਤਕ ਨਾਲ ਹੋਈ ਸੀ ਇਸ IPL ਦੀ ਸ਼ੁਰੂਆਤ। ਲਲਿਤ ਮੋਦੀ, IPL ਦੇ ਫਾਊਂਡਰ, ਜਿਨ੍ਹਾਂ ਨੇ BCCI ਦੇ ਗਾਈਡਲਾਈਨ ਅੰਡਰ IPL ਦੀ ਸ਼ੁਰੂਆਤ ਕੀਤੀ। IPL ਸ਼ੁਰੂ ਕਰਨ ਪਿੱਛੇ ਉਹਨਾਂ ਦਾ ਸਭ ਤੋਂ ਮੇਨ ਕਾਰਨ ਸੀ ਕ੍ਰਿਕਟ ਨੂੰ ਸਪੋਰਟਸ ਅਤੇ ਐਂਟਰਟੇਨਮੈਂਟ ਦਾ ਮਿਕਸਚਰ ਬਣਾ ਕੇ ਪ੍ਰਮੋਟ ਕਰਨਾ। IPL ਦੇ ਪਹਿਲੇ sponsor DLF, Delhi Land and Finance, ਜਿਸ ਨੇ ਇਹ ਸਪਾਂਸਰਸ਼ਿਪ ਦੀ ਡੀਲ 200 ਕਰੋੜ ਵਿੱਚ 5 ਸਾਲਾਂ ਲਈ ਕੀਤੀ ਸੀ। ਇਸ ਤੋਂ ਬਾਅਦ ਪੈਪਸੀ, ਵੀਵੋ, ਡ੍ਰੀਮ 11 ਵਰਗੇ ਵੱਡੇ ਸਪਾਂਸਰ ਆਏ ਅਤੇ ਇਹ ਸਪਾਂਸਰਸ਼ਿਪ ਹੁਣ ਟਾਟਾ ਗਰੁੱਪ ਕੋਲ 5 ਸਾਲਾਂ ਲਈ ਹੈ ਅਤੇ ਇਸ ਦੀ ਕੀਮਤ ਸਿਰਫ 2500 ਕਰੋੜ ਹੈ। ਆਖਿਰ ਇੰਨੇ ਪੈਸੇ ਇੱਕ ਲੀਗ ਤੇ ਕੀ ਕਮਾਉਣ ਲਈ ਲਾਉਂਦੀਆਂ ਨੇ ਵੱਡੀਆਂ ਕੰਪਨੀਆਂ? ਆਜੋ ਜਾਣਦੇ ਹਾਂ। IPL ਜਿੱਥੇ 20 ਤੋਂ 25 ਕਰੋੜ ਲੋਕ ਇੱਕ ਦਿਨ ਵਿੱਚ ਜੁੜਦੇ ਹਨ, ਐਡੇ ਵੱਡੇ ਪਲੇਟਫਾਰਮ ਤੇ ਐਡਵਰਟਾਈਜ਼ਮੈਂਟ ਕਰਨ ਲਈ IPL ਨੂੰ ਵੱਡੀਆਂ-ਵੱਡੀਆਂ ਕੰਪਨੀਆਂ ਸਪਾਂਸਰ ਕਰਨ ਲਈ ਹਮੇਸ਼ਾ ਤਿਆਰ ਰਹਿੰਦੀਆਂ ਹਨ ਤੇ ਸਪਾਂਸਰਸ਼ਿਪ ਸਿਰਫ ਇੱਕ ਹਿੱਸਾ ਹੈ ਟੋਟਲ ਇਨਕਮ ਦਾ। IPL ਦੀ ਟੋਟਲ ਇਨਕਮ 7500 ਕਰੋੜ ਦੀ ਹੈ ਅਤੇ ਇਹ ਇਨਕਮ ਦੇ ਰਿਸੋਰਸਿਸ ਕੀ ਹਨ, ਆਜੋ ਜਾਣਦੇ ਹਾਂ। ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਰਿਸੋਰਸ ਹੈ ਬ੍ਰੌਡਕਾਸਟਿੰਗ। ਇੱਥੋਂ ਆਉਂਦੇ ਹਨ 2300 ਕਰੋੜ, ਜੋ ਹੈ ਟੋਟਲ ਇਨਕਮ ਦਾ 43.8%। ਦੂਜੇ ਨੰਬਰ ਤੇ ਆਉਂਦਾ ਹੈ ਸਪਾਂਸਰਸ਼ਿਪ, ਇੱਥੋਂ ਆਉਂਦੇ ਹਨ 1500 ਕਰੋੜ। ਤੀਜੇ ਨੰਬਰ ਤੇ ਆਉਂਦੀਆਂ ਹਨ ਫਰੈਂਚਾਈਜ਼ੀਜ਼, ਜੋ ਇੱਥੇ ਟੀਮਾਂ ਰਨ ਕਰਦੀਆਂ ਹਨ, ਇਹਨਾਂ ਤੋਂ ਮਿਲਦੇ ਹਨ 1200 ਕਰੋੜ ਅਤੇ ਸਟੇਡੀਅਮ 'ਚ ਆਉਣ ਵਾਲੇ ਲੋਕਾਂ ਦੀਆਂ ਟਿਕਟਾਂ ਦੇ ਪੈਸੇ ਮਿਲਾ ਕੇ ਬਣਦੇ ਹਨ 800 ਕਰੋੜ। ਮੀਡੀਆ ਨੂੰ ਨਿਊਜ਼ ਰਾਈਟਸ ਵੇਚ ਕੇ IPL ਕਮਾਉਂਦਾ ਹੈ 700 ਕਰੋੜ ਅਤੇ ਜਿਹੜੇ ਬਿਜ਼ਨਸਮੈਨਸ ਇਹਦੇ ਵਿੱਚ ਇਨਵੈਸਟ ਕਰਦੇ ਹਨ, ਉਹ ਇਨਕਮ ਬਣਦੀ ਹੈ 600 ਕਰੋੜ ਅਤੇ ਹੋਰ ਨਿੱਕੀਆਂ-ਮੋਟੀਆਂ ਇਨਕਮਾਂ ਜੋੜ ਕੇ 400 ਕਰੋੜ ਅੱਡ ਤੇ ਟੋਟਲ ਬਣਦਾ ਹੈ ਅਪਰੋਕਸੀਮੇਟਲੀ 7500 ਕਰੋੜ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇਹਨਾਂ ਪਲੇਅਰਾਂ ਅਤੇ ਉਹਨਾਂ ਦੇ ਟੀਮ ਓਨਰਸ ਦੀ, ਯਾਨੀ ਕਿ ਫਰੈਂਚਾਈਜ਼ੀਜ਼ ਦੀ, ਜੋ ਇੰਨਾ ਪੈਸਾ ਲਾ ਕੇ ਆਪਦੀ ਟੀਮ IPL ਦੇ ਵਿੱਚ ਲੈ ਕੇ ਆਉਂਦੇ ਹਨ। ਇਹਨਾਂ ਸਾਰੀਆਂ ਫਰੈਂਚਾਈਜ਼ੀਜ਼ ਨੂੰ ਸਾਰੇ ਇਨਕਮ ਰਿਸੋਰਸਿਸ ਦੇ ਵਿੱਚੋਂ ਪਰਸੈਂਟੇਜ ਤਾਂ ਮਿਲਦਾ ਹੀ ਹੈ, ਨਾਲ ਦੀ ਨਾਲ ਜਿੱਤਣ ਵਾਲੀ ਪਹਿਲੀ ਟੀਮ ਨੂੰ 20 ਕਰੋੜ ਪਲੱਸ ਟਰੋਫੀ, ਰਨਰ ਅਪ ਨੂੰ 13 ਕਰੋੜ, ਥਰਡ ਤੇ ਆਉਣ ਵਾਲੀ ਟੀਮ ਨੂੰ 7 ਕਰੋੜ ਅਤੇ ਚੌਥੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 6.5 ਕਰੋੜ ਰੁਪਏ ਦਿੱਤੇ ਜਾਂਦੇ ਹਨ। ਹਰੇਕ IPL match ਖੇਡਣ ਵਾਲੇ ਪਲੇਅਰ ਨੂੰ ਪ੍ਰਮੋਸ਼ਨ ਅਤੇ ਆਕਸ਼ਨ ਵਾਲੇ ਪੈਸੇ ਤਾਂ ਮਿਲਦੇ ਹੀ ਹਨ, ਪਰ ਉਸ ਦੇ ਨਾਲ ਹਰ ਇੱਕ ਮੈਚ ਖੇਡਣ ਦੇ ਮਿਲਦੇ ਹਨ 7.5 ਲੱਖ ਰੁਪਏ ਪਰ ਮੈਚ।
Man of the match the prize ਅੱਡ ਅਤੇ ਲੀਗ ਦੇ ਐਂਡ ਮੋਸਟ ਵੈਲਿਊਏਬਲ ਪਲੇਅਰ ਨੂੰ 10 ਲੱਖ ਪਲੱਸ ਟਰੋਫੀ। ਹੁਣ ਆਪਾਂ ਵਧਦੇ ਹਾਂ IPL ਦੀਆਂ ਕੁਝ ਵੱਡੀਆਂ ਕੰਟਰੋਵਰਸੀਜ਼ ਦੀ ਗੱਲ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਕੰਟਰੋਵਰਸੀ ਆਉਂਦੀ ਹੈ 2008 ਦੇ ਮੈਚ ਮੁੰਬਈ ਵਰਸਿਸ ਪੰਜਾਬ ਦੀ, ਜਿੱਥੇ ਹਰਭਜਨ ਤੇ ਸ਼੍ਰੀਸ਼ਾਂਤ ਵਿੱਚ ਆਪਸੀ ਲੜਾਈ ਹੋਈ ਅਤੇ ਹਰਭਜਨ ਨੇ ਸ਼੍ਰੀਸ਼ਾਂਤ ਦੇ ਲਫੇੜਾ ਮਾਰਿਆ। ਇਸ ਤੋਂ ਬਾਅਦ ਹਰਭਜਨ ਸਿੰਘ ਤੇ ਉਹ ਸੈਸ਼ਨ ਲਈ ਬੈਨ ਲਾ ਦਿੱਤਾ ਗਿਆ। ਦੂਜੇ ਨੰਬਰ ਤੇ ਆਉਂਦੀ ਹੈ ਕੰਟਰੋਵਰਸੀ ਲਲਿਤ ਮੋਦੀ ਦੀ, ਜਿੱਥੇ ਲਲਿਤ ਮੋਦੀ, ਜਿਹਨੇ IPL ਨੂੰ ਬਣਾਇਆ ਸੀ, ਉਸ ਨੂੰ ਰਿਮੂਵ ਅਤੇ ਬੈਨ ਕਰ ਦਿੱਤਾ ਗਿਆ ਉਸਦੇ ਫਾਈਨੈਂਸ਼ੀਅਲ ਇਰਰੈਗੂਲੇਸ਼ਨ ਕਰਕੇ। ਤੀਜੇ ਨੰਬਰ ਤੇ ਆਉਂਦੀ ਹੈ ਕੰਟਰੋਵਰਸੀ ਵਿਰਾਟ ਕੋਹਲੀ ਵਰਸਿਸ ਗੌਤਮ ਗੰਭੀਰ ਦੀ, ਜਦੋਂ KKR ਤੇ RCB ਦੇ ਵਿਰੁੱਧ ਹੋਏ 2013 ਦੇ ਮੈਚ ਕੋਹਲੀ ਬਹੁਤ ਹੀ ਤਕੜਾ ਖੇਡ ਰਹੇ ਸਨ। ਕੋਹਲੀ ਆਊਟ ਹੋ ਕੇ ਜਦੋਂ ਪਵੇਲੀਅਨ ਦੀ ਤਰਫ ਜਾ ਰਹੇ ਸਨ ਤਾਂ ਉਹ KKR ਦੇ ਪਲੇਅਰਾਂ ਵੱਲ ਜਾ ਕੇ ਕੁਝ ਅਗਰੈਸਿਵਲੀ ਬੋਲ ਰਹੇ ਸਨ, ਜਿੱਥੇ ਗੌਤਮ ਗੰਭੀਰ ਨੂੰ ਬਹੁਤ ਗੁੱਸਾ ਆਇਆ ਅਤੇ ਇਹਨਾਂ ਦੋਵਾਂ ਦੀ ਆਪਸ ਵਿੱਚ ਤੂ ਤੂ ਮੈਂ ਮੈਂ ਹੋ ਗਈ। ਕੋਹਲੀ ਅਤੇ ਗੌਤਮ ਗੰਭੀਰ ਦੀ ਇਹ ਕੰਟਰੋਵਰਸੀ ਉਸ ਸਮੇਂ ਬਹੁਤ ਚਰਚਾ ਵਿੱਚ ਰਹੀ। ਅਤੇ 2013 ਦੀ ਇੱਕ ਹੋਰ ਕੰਟਰੋਵਰਸੀ ਜੋ ਕਿ IPL spot fixing match ਦੀ ਸੀ, ਜਿੱਥੇ CSK ਅਤੇ ਰਾਜਸਥਾਨ ਤੇ 2 ਸਾਲਾਂ ਦਾ ਬੈਨ ਲਾ ਦਿੱਤਾ ਗਿਆ, ਕਿਉਂਕਿ ਸ਼ੱਕ ਸੀ ਇਹਨਾਂ ਵਿੱਚ ਫਿਕਸਿੰਗ ਹੋਈ ਹੈ। ਹੁਣ ਜੇ ਆਪਾਂ ਗੱਲ ਕਰੀਏ IPL ਦੇ ਸਭ ਤੋਂ ਵੱਧ ਰਨ ਬਣਾਉਣ ਵਾਲੇ ਵਿਅਕਤੀ ਦੀ, ਤਾਂ ਹੁਣ ਤੱਕ ਸਭ ਤੋਂ ਵੱਧ ਰਨ ਬਣਾਏ ਹਨ ਵਿਰਾਟ ਕੋਹਲੀ ਨੇ, ਜੋ ਕਿ ਹਨ 8000 ਪਲੱਸ ਰਨਸ, ਅਤੇ ਇਸ ਸਾਲ ਦੇ 2025 ਦੇ ਸੈਸ਼ਨ ਦੇ ਸਭ ਤੋਂ ਵੱਧ ਰਨ ਬਣਾਏ ਹਨ ਹਾਲੇ ਤੱਕ ਸਾਈ ਸੁਦਰਸ਼ਨ ਪਲੇਅਰ ਨੇ। ਮੋਸਟ ਵਿਕਟਾਂ ਲੈ ਕੇ ਸਭ ਤੋਂ ਪਹਿਲੇ ਨੰਬਰ ਤੇ ਹਨ ਯੁਜ਼ਵੇਂਦਰ ਚਹਿਲ, 205 ਵਿਕਟਾਂ, ਅਤੇ ਇਸ ਸੈਸ਼ਨ ਦੇ ਸਭ ਤੋਂ ਵੱਧ ਵਿਕਟ ਟੇਕਰ ਹਨ ਪ੍ਰਸਿੱਧ ਕ੍ਰਿਸ਼ਨਾ। ਜੇ ਗੱਲ ਕਰੀਏ ਇਸ ਸਾਲ IPL ਦੇ ਬਣੇ ਕੁਝ ਵੱਡੇ Records ਦੀ, ਤਾਂ ਸਭ ਤੋਂ ਪਹਿਲਾਂ ਮੋਸਟ ਐਕਸਪੈਂਸਿਵ ਪਲੇਅਰ ਜੋ ਕਿ ਹੈ ਰਿਸ਼ਭ ਪੰਤ। ਦੂਜੇ ਨੰਬਰ ਤੇ ਸਭ ਤੋਂ ਹਾਈਐਸਟ ਇੰਡੀਵਿਜੂਅਲ ਸਕੋਰ ਬਣਾਏ ਹਨ ਅਭਿਸ਼ੇਕ ਸ਼ਰਮਾ ਨੇ, 141 ਰਨਸ ਔਨ 55 ਬਾਲਸ, ਅਤੇ ਪੰਜਾਬ ਕਿੰਗਜ਼ 11 ਨੇ ਇਸ ਵਾਰ ਸਭ ਤੋਂ ਲੋਐਸਟ ਸਕੋਰ ਡਿਫੈਂਡ ਕਰਕੇ ਬਣਾਇਆ ਹੈ ਇੱਕ ਨਵਾਂ ਰਿਕਾਰਡ। ਅਤੇ ਇਸ ਸਾਲ ਇਕੱਲੇ ਪਲੇਅਰਸ ਨੇ ਹੀ ਨਹੀਂ, IPL ਨੇ ਬਣਾਇਆ ਹੈ record 137 crore digital viewers plus 25.3 crore TV viewers ਦਾ, ਜੋ ਕਿ ਕਦੇ ਨਾ ਟੁੱਟਣ ਵਾਲਾ ਰਿਕਾਰਡ ਹੈ। ਇਸ ਸਾਲ ਦਾ IPL ਪਹਿਲਾਂ ਵਾਲੇ IPLs ਨਾਲੋਂ ਥੋੜ੍ਹਾ ਜਿਹਾ ਇਸੇ ਲਈ ਵੀ ਅੱਡ ਹੈ, ਕਿਉਂਕਿ ਇਸ ਸਾਲ ਕਿਹੜੀ ਟੀਮ ਜਿੱਤੇਗੀ ਜਾਂ ਕਿਹੜੀਆਂ ਟੀਮਾਂ ਪਲੇਆਫ ਜਾਣਗੀਆਂ, ਇਹ ਵੀ ਪ੍ਰੈਡਿਕਟ ਕਰਨਾ ਬਹੁਤ ਆਸਾਨ ਨਹੀਂ ਹੈ। ਜੇ ਤੁਸੀਂ ਵੀ IPL ਦੇਖਦੇ ਹੋ ਤਾਂ ਆਪਦੀ ਫੇਵਰੇਟ ਟੀਮ ਕਮੈਂਟਾਂ ਵਿੱਚ ਜ਼ਰੂਰ ਮੈਂਸ਼ਨ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।